ਪੰਜਾਬ ਵਿੱਚ ਦਿਨੋਂ ਦਿਨ ਵਾਰਦਾਤ ਦਾ ਸਿਲਸਿਲਾ ਵਧਦਾ ਜਾ ਰਿਹਾ ਹੈ। ਉਸੇ ਹੀ ਕੜੀ ਵਿੱਚ K F C restaurant ਵਿੱਚ ਗੋਲੀ ਚੱਲਣ ਦੀ ਵਾਰਦਾਤ ਹੋਈ। ਇਸ ਦੀ ਜਾਣਕਾਰੀ ਮਾਣਯੋਗ ਸ੍ਰੀ ਚਰਨਜੀਤ ਸਿੰਘ ਆਈ ਪੀ ਐਸ, ਸੀਨੀਅਰ ਕਪਤਾਨ ਪੁਲਿਸ ਅੰਮ੍ਰਿਤਸਰ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ੍ਰੀ ਹਰਜਿੰਦਰ ਸਿੰਘ ਪੀ ਪੀ ਐਸ ਅਤੇ S P D Shri Jaspal Singh Dhillon sub division Majitha ਦੀਆਂ ਹਦਾਇਤਾਂ ਮੁਤਾਬਕ ਸਬ ਇੰਸਪੈਕਟਰ ਖੁਸ਼ਬੂ ਸ਼ਰਮਾ, ਮੁੱਖ ਅਫਸਰ ਥਾਣਾ ਕੱਥੂ ਨੰਗਲ ਦੀ ਅਗਵਾਈ ਹੇਠ ਸਾਰੇ ਕਰਮਚਾਰੀ ਅਮਨਦੀਪ ਹਸਪਤਾਲ ਪੁੱਜ ਕੇ ਮਜ਼ਰੂਬ ਸਰਜੀਤ ਸਿੰਘ ਪੁੱਤਰ ਜਗਦੀਸ਼ ਸਿੰਘ ਵਾਸੀ ਝੰਡੇ ਥਾਣਾ ਕੱਥੂ ਨੰਗਲ ਦੇ ਬਿਆਨਾਂ ਬਿਆਨ ਹਾਸਲ ਕਰਕੇ ਦੋਸ਼ੀ ਕਵਲਜੀਤ ਸਿੰਘ ਉਰਫ ਫੌਜੀ ਪੁੱਤਰ ਬਾਵਾ ਸਿੰਘ ਵਾਸੀ ਵਰਿਆਮ ਨੰਗਲ ਦੇ ਬਰਖਲਾਫ ਮੁਕੱਦਮਾ ਦਰਜ ਕਰ ਲਿਆ ਅਤੇ ਮੁਖਬਰ ਖਾਸ ਦੀ ਇਤਲਾਹ ਤੇ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਅਤੇ ਇੱਕ ਪਿਸਟਲ ਬੱਤੀ ਬੋਰ ਅਤੇ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ।
ਦਸ ਕੁ ਵਜੇ ਦੇ ਕਰੀਬ ਉੱਥੇ K F C hotel ਆ, ਕੱਥੂਨੰਗਲ ਥਾਣੇ 'ਚ ਪੈਂਦਾ, ਟੋਲ ਪਲਾਜ਼ੇ ਤੋਂ ਅੱਗੇ ਗੁਰਦਾਸਪੁਰ ਰੋਡ 'ਤੇ। ਉੱਥੇ ਆਪਣਾ ਇੱਕ ਹੈਲਪਰ ਲੱਗਾ ਸੀ ਗੁਰਸ਼ਰਨ ਸਿੰਘ ਤੇ ਇੱਕ ਉੱਥੇ ਸਰਜੀਤ ਸਿੰਘ ਉੱਥੇ ਮੈਨੇਜਰ ਸੀ। ਸਰਜੀਤ ਸਿੰਘ ਨੇ ਕੋਈ ਆਰਡਰ ਕੀਤਾ ਸੀ, ਉਹ ਆਰਡਰ ਦੇ ਵਿੱਚ ਡਿਲੇ ਹੋ ਰਹੀ ਸੀ। ਉਹਨੇ ਆਪਣਾ ਲੜਕੇ ਨੂੰ ਘੂਰਿਆ, ਲੜਕੇ ਨੇ ਆਪਦੇ ਫਾਦਰ ਨੂੰ
ਨਹੀਂ ਨਹੀਂ ਕਰੀ ਤੁਸੀਂ।
ਕਮਲਜੀਤ ਸਿੰਘ ਨੂੰ ਬੁਲਾ ਲਿਆ। ਕਮਲਜੀਤ ਸਿੰਘ ਜਿਹੜਾ ਆਪਣਾ ਸਾਬਕਾ ਫੌਜੀ ਆ, ਉਹ ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ ਉਹਨੇ ਕਮਲਜੀਤ ਸਿੰਘ ਨੇ ਜਿਹੜਾ ਉੱਥੇ ਇੱਕ ਜਿਹੜਾ ਫਾਇਰ ਜਿਹੜਾ ਸੀ ਉਹ ਸਰਜੀਤ ਸਿੰਘ ਮੈਨੇਜਰ ਦੇ ਫਾਇਰ ਮਾਰਤਾ। ਇਹ ਜਿਹੜਾ ਉੱਥੇ ਚੱਲਿਆ ਇੱਕ ਫਾਇਰ ਹੀ ਆ, ਕੋਈ ਚਾਰ ਫਾਇਰ ਵਾਲੀ ਕੋਈ ਗੱਲ ਨਹੀਂ। ਦੋਸ਼ੀ ਨੂੰ ਹੀ ਜਿਹੜਾ ਉਹਦੇ ਤੇ ਐਫ ਆਰ ਦਰਜ ਕਰਕੇ ਦੋਸ਼ੀ ਨੂੰ ਹੀ ਦਸ ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਕਰ ਲਿਆ ਤੇ ਨਾਲ ਹੀ ਆਪਣਾ ਅਸਲਾ ਬਰਾਮਦ ਕਰ ਲਿਆ।
ਸਰ, ਇਹ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਕਸਟਮਰ ਤੇ ਉਹਦੇ ਵਿੱਚ ਹੋਇਆ ਝਗੜਾ, ਉਹਦੀ ਕੀ ਡਿਟੇਲ ਹੈ?
ਨਹੀਂ, ਇਹ ਜਿਹੜਾ ਕਸਟਮਰ ਦੇ ਵਿੱਚ ਝਗੜਾ ਨਹੀਂ ਹੋਇਆ, ਇਹ ਆਪਸ ਵਿੱਚ ਹੀ ਜਿਹੜਾ ਉੱਥੇ ਗੁਰਸ਼ਰਨ ਸਿੰਘ ਵੀ ਹੈਲਪਰ ਸੀ ਉੱਥੇ ਤੇ ਸਰਜੀਤ ਸਿੰਘ ਮੈਨੇਜਰ ਸੀ। ਸਰਜੀਤ ਸਿੰਘ ਨੇ ਆਰਡਰ ਦਿੱਤਾ ਸੀ ਤੇ ਗੁਰਸ਼ਰਨ ਸਿੰਘ ਨੇ ਆਪਣੇ ਫਾਦਰ ਨੂੰ ਉੱਥੇ ਬੁਲਾਇਆ ਵੀ ਆਪਣਾ ਮੈਨੂੰ ਇਹ ਢਾਹ ਦੇ ਲੱਗੇ ਆ। ਉਸ ਤੋਂ ਬਾਅਦ ਉਹਨੇ ਆਪਣਾ ਉੱਥੇ ਆਣ ਕੇ ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ ਕਮਲਜੀਤ ਸਿੰਘ ਫੌਜੀ ਨੇ ਇੱਕ ਜਿਹੜਾ ਉੱਥੇ ਫਾਇਰ ਕੀਤਾ, ਜਿਹੜਾ ਫਾਇਰ ਸੀ ਉਹ ਸਰਜੀਤ ਸਿੰਘ ਮੈਨੇਜਰ ਦੇ ਲੱਗ ਗਿਆ।
ਤੇ ਉਹ ਕੀ ਕਰ
ਉਹਦੇ 'ਚ ਸਰਜੀਤ ਦੇ ਬਿਆਨ ਤੇ ਜਿਹੜਾ ਹੈ ਪਰਚਾ ਦਰਜ ਕਰਕੇ ਕਮਲਜੀਤ ਸਿੰਘ ਦੇ ਵਿਰੁੱਧ ਤੇ ਕਮਲਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਨਾਲ ਹੀ ਵੈਪਨ ਗ੍ਰਿਫਤਾਰ ਕਰ ਲਿਆ।
ਵੈਪਨ ਲਾਇਸੈਂਸੀ ਸੀ, ਗੈਰ ਲਾਇਸੈਂਸੀ?
ਵੈਪਨ ਲਾਇਸੈਂਸੀ ਉਹਦਾ।
ਉਹਦੇ ਵਿੱਚ ਕੀ ਹੁਣ ਉਹ ਵੈਪਨ ਦਾ ਦਰਜ ਕਰ- ਕਰਾਇਆ ਗਿਆ?
ਵੈਪਨ ਜਿਹੜਾ ਉਹਦਾ ਅਸੀਂ ਆਪਣਾ ਲਾਇਸੈਂਸ ਜਿਹੜਾ ਉਹਦਾ ਅਸਲਾ ਕੈਂਸਲ ਕਰਨ ਵਾਸਤੇ ਭੇਜਾਂਗੇ ਲਾਇਸੈਂਸ, ਦੋਸ਼ੀ ਦੀ ਅਸੀਂ ਗ੍ਰਿਫਤਾਰੀ ਕਰਾਂਗੇ।
ਤੇ ਉਹ
ਸਰ, ਜਿਹੜੀ ਗੋਲੀ ਚੱਲੀ ਹੈ ਉਹ ਅੰਦਰ ਚੱਲੀ ਜਾਂ ਬਾਹਰ ਚੱਲੀ ਹੈ?
ਉਹ ਜਿੱਥੇ ਉਹਨਾਂ ਦਾ ਆਪਣਾ ਅੰਦਰਲੇ ਪਾਸੇ ਆਪਣਾ ਕਾਊਂਟਰ ਦੇ ਕੋਲੇ ਜਿੱਥੇ ਉਹ ਸਰਜੀਤ ਸਿੰਘ ਤੇ ਬੈਠੇ ਸੀ ਕਮਲਜੀਤ।
K F C ਦੇ ਅੰਦਰ ਚੱਲੀ ਹੈ ਨਾ?
ਹਾਂਜੀ।
ਤਾਂ ਸਰ, ਫਿਰ ਉਸ ਸਮੇਂ ਤੇ ਅੰਦਰ ਕਸਟਮਰ ਵੀ ਹੋਣਗੇ, ਫਿਰ ਭਾਗ ਦੌੜ ਉੱਥੇ ਹੋਈ, ਉਹਦੀ ਸੀਸੀਟੀਵੀ ਸਾਨੂੰ ਮਿਲ ਸਕਦੀ?
ਨਹੀਂ, ਉੱਥੇ ਕੋਈ ਕਸਟਮਰ ਨਹੀਂ ਹੈਗੇ, ਉਹ ਆਪਸ ਵਿੱਚ।
ਠੀਕ ਹੈ, ਕੋਈ ਫਾਇਰ ਮਿਸ ਨਹੀਂ ਹੋਇਆ?
ਨਹੀਂ, ਇੱਕ ਹੀ ਫਾਇਰ ਹੋਇਆ, ਇੱਕ ਹੀ ਫਾਇਰ, ਹੋਰ ਕੋਈ ਫਾਇਰ ਨਹੀਂ।
ਇੱਕ ਹੀ ਫਾਇਰ ਚੱਲਿਆ। ਠੀਕ।